ਓ ਬਰਾੜ ਸਾਹਿਬ, ਇਹ ਕੀ ਸਿਆਪਾ ਮੇਰੇ ਗਲ ਪਾਤਾ? ਓ ਬਰਾੜ ਸਾਹਿਬ, ਇਹ ਕੀ ਸਿਆਪਾ ਮੇਰੇ ਗਲ ਪਾਤਾ? ਸਾਰੇ ਹਲਕੇ 'ਚ ਮੇਰੀ ਬਦਨਾਮੀ ਹੋ ਜਾਣੀ ਹੈ। ਉਹੀ ਜਰਨੈਲ ਵਾਲਾ ਮਾਮਲਾ। ਕੁਝ ਕਰਨਾ ਹੈ ਤਾਂ ਪੱਕੇ ਪੈਰੀ ਕਰੋ। ਇਹ ਕੀ ਗੱਲ ਬਣੀ ਭਲਾ ਕਿ ਪੁੱਛਗਿੱਛ ਲਈ ਚੱਕ ਲਿਆਏ? ਉਹ ਫਿਲਹਾਲ ਤੁਸੀਂ ਉਹਨੂੰ ਛੱਡ ਦਿਓ। ਦੋ ਕੁ ਮੁੰਡੇ ਜਿਹੜੇ ਜ਼ਿਆਦਾ ਭੁੜਕਦੇ ਸੀ ਨਾ, ਉਹ ਤੁਹਾਡੇ ਵੱਲ ਭੇਜੇ ਆ ਮੈਂ। ਹੁਣ ਤੁਸੀਂ ਆਪ ਸਮਝ ਲਓ ਕਿ ਤੁਸੀਂ ਉਹਨਾਂ ਨਾਲ ਕੀ ਕਰਨਾ ਹੈ। ਸਮਝਦੇ ਹੋ ਨਾ ਮੇਰੀ ਗੱਲ? ਹਾਂ, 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 ਕੋਈ ਹਰਜ ਨਹੀਂ। ਇੱਕ ਵਾਰੀ ਪ੍ਰੋਫੈਸਰ ਨਾਲ ਗੱਲ ਤਾਂ ਕਰ ਲਓ, ਹੈ ਤਾਂ ਆਪਣਾ ਦੋਸਤ ਹੀ ਨਾ। ਹਾਂ, ਹਾਂ, ਓਕੇ।
Sir, master.
ਆਓ ਪ੍ਰੋਫੈਸਰ ਸਾਹਿਬ, welcome. Professor ਸਾਹਿਬ, ਜਿਹੜੇ ਬੰਦੇ ਵਗਦੇ ਪਾਣੀ ਦੀ ਰੌ ਨਾਲ ਨਹੀਂ ਤੈਰਦੇ, ਉਹ ਅੱਧ ਵਿਚਕਾਰ ਡੁੱਬ ਜਾਂਦੇ ਨੇ।
ਮੈਂ ਸਮਝ ਸਕਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪਰ ਮੈਂ ਇੱਕ ਟੀਚਰ ਹਾਂ, ਆਉਣ ਵਾਲੀ ਪੀੜ੍ਹੀ ਦਾ ਮਾਰਗਦਰਸ਼ਕ। ਮੈਂ ਇਹ ਨਹੀਂ ਸੋਚਦਾ ਕਿ ਕਿਹੜਾ ਰਾਹ ਔਖਾ ਹੈ ਜਾਂ ਸੌਖਾ ਹੈ। ਮੈਂ ਇਹ ਸੋਚਦਾ ਕਿ ਕਿਹੜਾ ਰਾਹ ਸਹੀ ਹੈ ਜਾਂ ਗਲਤ।
ਮੈਂ ਇਸ ਲਈ ਤੈਨੂੰ ਸਮਝਾ ਰਿਹਾ ਕਿ ਤੂੰ ਮੇਰੇ ਬਚਪਨ ਦਾ ਦੋਸਤ ਹੈ, ਪਰ ਮੈਨੂੰ ਲੱਗ ਰਿਹਾ ਹੈ ਕਿ ਇਸ਼ਾਰਿਆਂ ਦੀ ਭਾਸ਼ਾ ਤੈਨੂੰ ਸਮਝ ਨਹੀਂ ਆਉਣੀ, ਇਸ ਲਈ ਮੈਂ ਸਿੱਧੀ ਗੱਲ ਕਰਦਾ।
ਇਹੋ ਹੀ ਤਾਂ ਮੈਂ ਸੁਣਨਾ ਚਾਹੁੰਦਾ ਕਿ ਆਖਰਕਾਰ ਤੁਸੀਂ ਮੈਥੋਂ ਚਾਹੁੰਦੇ ਕੀ ਹੋ?
ਦੁਨੀਆ ਵਿੱਚ ਪੈਸਾ ਹੀ ਸਭ ਕੁਝ ਹੈ, ਇਸ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਕਦੋਂ ਤੱਕ ਕਾਲਜ ਵਿੱਚ ਕਿਤਾਬਾਂ ਦਾ ਝੋਲਾ ਚੱਕ ਕੇ ਧੱਕੇ ਖਾਂਦਾ ਫਿਰੇਂਗਾ? ਹੁਣ ਵੀ ਮੌਕਾ ਹੈ, ਮੇਰੀ ਗੱਲ ਮੰਨ, ਵਿਰਕ ਸਾਹਿਬ ਤੇ ਕਿਸਾਨਾਂ ਦੇ ਵਿਚਕਾਰੋਂ ਹਟ ਜਾ। ਬਦਲੇ 'ਚ ਜੋ ਵੀ ਚਾਹੀਦਾ ਹੈ, ਸ਼ਹਿਰ 'ਚ ਕੋਠੀ, ਕਾਰ, ਨੌਕਰ ਚਾਕਰ, ਬੈਂਕ ਬੈਲੈਂਸ, ਕੁਝ ਹੋਰ ਵੀ ਚਾਹੀਦਾ ਹੈ, ਦੱਸ, ਮੈਂ ਜ਼ਿੰਮੇਵਾਰੀ ਲੈਣਾ।
ਸੱਚਾਈ ਦੇ ਰਾਹ ਤੇ ਚੱਲਣ ਲਈ ਕਾਰਾਂ ਦੀ ਲੋੜ ਨਹੀਂ ਪੈਂਦੀ। ਆਪਣੀ ਜ਼ਮੀਰ ਨੂੰ ਮਾਰ ਕੇ ਕੋਠੀਆਂ 'ਚ ਵੀ ਨੀਂਦ ਨਹੀਂ ਆਉਂਦੀ। ਬਿਮਾਰ ਸੋਚ, ਕਿੰਨੇ ਵੀ ਪੈਸਿਆਂ ਨਾਲ ਉਸ ਦਾ ਇਲਾਜ ਨਹੀਂ ਹੁੰਦਾ। ਬਾਕੀ ਰਹੀ ਜ਼ਿੰਮੇਵਾਰੀ ਦੀ ਗੱਲ, ਬੰਦਾ ਤਾਂ ਆਪਣੇ ਅਗਲੇ ਸਾਹ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਫਿਰ ਤੁਸੀਂ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਦੀ ਗੱਲ ਕਰ ਰਹੇ ਹੋ।
ਮੈਂ ਸਮਝਿਆ ਸੀ ਕਿ ਤੂੰ ਮੇਰੇ ਬਚਪਨ ਦਾ ਦੋਸਤ ਹੈ, ਮੇਰੀ ਗੱਲ ਛੇਤੀ ਸਮਝ ਜਾਏਗਾ।
ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ, ਸਹੀ ਲਫ਼ਜ਼ਾਂ ਵਿੱਚ ਮੈਂ ਤੈਨੂੰ ਜਾਣਿਆ ਹੀ ਅੱਜ।
ਤੇਰੇ ਤੇ ਸਮਾਂ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ ਜਰਨੈਲ ਸਿੰਘ। ਤੇਰੇ ਬਚਪਨ ਦਾ ਦੋਸਤ ਅਮਰਜੀਤ ਆਪਣਾ ਫਰਜ਼ ਨਿਭਾ ਚੱਲਿਆ। ਹੁਣ ਤੂੰ ਰੱਬ ਅੱਗੇ ਫਰਿਆਦ ਕਰ ਕਿ ਉਹ ਤੈਨੂੰ ਐਸਐਸਪੀ ਦੇ ਕਹਿਰ ਤੋਂ ਬਚਾਏ।
ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਤੈਨੂੰ ਸਮੱਥ ਬਖਸ਼ੇ।
ਯਾਰਾਂ ਚ ਸਿਆਸਤਾਂ ਤੇ ਪਿਆਰਾਂ ਚ ਸਿਆਸਤਾਂ ਓਏ, ਤੋੜ ਦਿੰਦੇ ਦਿਲ ਦਿਲਦਾਰਾਂ ਚ ਸਿਆਸਤਾਂ, ਜਿੱਤਾਂ ਚ ਸਿਆਸਤਾਂ ਤੇ ਹਾਰਾਂ ਚ ਸਿਆਸਤਾਂ, ਵਿਕਦੇ ਜ਼ਮੀਰ ਜੋ ਬਾਜ਼ਾਰਾਂ ਚ ਸਿਆਸਤਾਂ, ਹੁੰਦੀ ਸ਼ਰੇਆਮ ਚੋਰ ਬਜ਼ਾਰੀ, ਚੱਲਦੀ ਸਿਆਸਤ ਤੇ ਸਾਰੀ ਦੁਨੀਆਦਾਰੀ, ਚੱਲਦੀ ਸਿਆਸਤ ਤੇ, ਚੱਲਦੀ ਸਿਆਸਤ ਤੇ।
ਮੈਨੂੰ ਪਤਾ ਹੈ ਪ੍ਰੋਫੈਸਰ ਜਰਨੈਲ ਸਿੰਘ ਬਹੁਤ ਵਧੀਆ ਟੀਚਰ ਹੈ ਤੇ ਬਹੁਤ ਵਧੀਆ ਇਨਸਾਨ ਵੀ ਹੈ। ਮੇਰਾ ਤਾਂ ਕਲਾਸ ਫੈਲੋ ਰਿਹਾ ਹੈ ਤੇ ਤੁਸੀਂ ਉਸ ਦੀ ਬਹੁਤ ਇੱਜ਼ਤ ਕਰਦੇ ਹੋ।
ਜੀ ਸਰ, ਅਸੀਂ ਉਹਨਾਂ ਲਈ ਆਪਣੀ ਜਾਨ ਤੱਕ ਦੇ ਸਕਦੇ ਹਾਂ।
ਇਸੇ ਲਈ ਉਸ ਦੀ ਜਾਨ ਨੂੰ ਖਤਰਾ ਹੈ। ਤੁਹਾਨੂੰ ਨਹੀਂ ਪਤਾ ਕਿ ਸੀਆਈਡੀ ਰਿਪੋਰਟ ਦੇ ਮੁਤਾਬਿਕ ਉਹ ਅੱਤਵਾਦੀਆਂ ਦੀ ਹਿੱਟ ਲਿਸਟ ਤੇ ਹੈ। ਅੱਜ ਕੱਲ੍ਹ ਦੇ ਵਿੱਚ ਅਟੈਕ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਪੁਲਿਸ ਉਹਨਾਂ ਨੂੰ ਆਪਣੀ ਕਸਟਡੀ 'ਚ ਰੱਖਣਾ ਚਾਹੁੰਦੀ ਹੈ।
ਪਰ ਸਰ, ਉਹਨਾਂ ਨੂੰ ਨੁਕਸਾਨ ਪਹੁੰਚਾ ਕੇ ਅੱਤਵਾਦੀਆਂ ਨੂੰ ਕੀ ਮਿਲ ਜਾਣਾ?
ਉਹਨਾਂ ਨੂੰ ਪਤਾ ਹੈ ਜੇਕਰ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜਾਂਦੇ ਨੇ ਤਾਂ ਤੁਹਾਡੇ ਵਰਗੇ ਵਿਦਿਆਰਥੀ ਸੜਕਾਂ ਤੇ ਉਤਰ ਆਉਣਗੇ, ਸ਼ਹਿਰ 'ਚ ਭੰਨ ਤੋੜ ਕਰਨਗੇ, ਬੱਸਾਂ ਫੂਕਣਗੇ, ਬਾਜ਼ਾਰ ਬੰਦ ਕਰਾਉਣਗੇ ਤੇ ਇਹੀ ਚਾਹੁੰਦੇ ਨੇ ਉਹ।
ਕੁਝ ਵੀ ਹੋਵੇ ਸਰ, ਅੱਜ ਅਸੀਂ ਉਹਨਾਂ ਨੂੰ ਇੱਥੋਂ ਲਏ ਬਿਨਾਂ ਨਹੀਂ ਜਾਣਾ।
ਠੀਕ ਹੈ, ਪਰ ਉਸ ਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ।
ਜੈ ਹਿੰਦ ਸਰ। ਤੁਸੀਂ ਬੁਲਾਇਆ?
ਲੈ ਬਈ।
ਇਹ ਕੀ ਹੈ ਸਰ?
ਇਹ ਹਥਿਆਰ ਪ੍ਰੋਫੈਸਰ ਸਾਹਿਬ ਦੀ ਹਿਫਾਜ਼ਤ ਲਈ ਨੇ। ਲਓ, ਇਹਨਾਂ ਨੂੰ ਆਪਣੇ ਕੋਲ ਰੱਖੋ, ਪਰ ਇਸ ਬਾਰੇ ਪ੍ਰੋਫੈਸਰ ਸਾਹਿਬ ਨੂੰ ਨਹੀਂ ਦੱਸਣਾ। ਕੋਸ਼ਿਸ਼ ਕਰਨਾ ਕਿ 2-4 ਦਿਨ ਤੁਸੀਂ ਵੀ ਉਹਨਾਂ ਨਾਲ ਉਹਨਾਂ ਦੇ ਘਰ ਰਹੋ। ਫੜੋ ਫੜੋ।
ਲੈ ਵੀ ਫੜ।
ਸਰ, ਇਹ ਹਥਿਆਰ?
ਤੁਸੀਂ ਪ੍ਰੋਫੈਸਰ ਸਾਹਿਬ ਦੀ ਹਿਫਾਜ਼ਤ ਨਿਹੱਥੇ ਨਹੀਂ ਕਰ ਸਕਦੇ। ਇਸ ਲਈ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਇਸ ਗੱਲ ਨੂੰ ਯਕੀਨੀ ਬਣਾਇਆ ਜਾਏ ਕਿ ਪ੍ਰੋਫੈਸਰ ਸਾਹਿਬ ਜਿੱਥੇ ਵੀ ਰਹਿਣ, ਸਹੀ ਸਲਾਮਤ ਰਹਿਣ।
ਚਲੋ ਚਲੋ ਐਸੀ ਰੀਤ ਪਾਤਸ਼ਾਹ।
ਪ੍ਰੋਫੈਸਰ ਸਾਹਿਬ, ਤੁਸੀਂ? ਸ਼ੁਕਰ ਹੈ ਜੀ ਵਾਹਿਗੁਰੂ ਦਾ ਕਿ ਤੁਸੀਂ ਸੁੱਖੀ ਸਾਂਦੀ ਘਰ ਵਾਪਸ ਆ ਗਏ। ਮੈਂ ਤਾਂ ਸਵੇਰ ਦੀ ਰੱਬ ਅੱਗੇ ਇਹੋ ਅਰਦਾਸ ਕਰੀ ਜਾਂਦੀ ਸੀ।
ਫਿਕਰ ਤਾਂ ਹੁੰਦਾ ਹੀ ਹੈ, ਪਰ ਆਪਾਂ ਕਿਹੜਾ ਕੋਈ ਜੁਰਮ ਕੀਤਾ ਸੀ ਜਿਹੜਾ ਡਰਦੇ?
ਜੇ ਕੀਤਾ ਚਾਹੇ ਨਹੀਂ ਕੀਤਾ, ਪਰ ਉਹਨਾਂ ਕਸਾਈਆਂ ਦਾ ਕੀ ਭਰੋਸਾ, ਕਿਹਦੀ ਕੀਤੀ ਕਿਹਦੇ ਸਿਰ ਪਾ ਦੇਣ।
ਪਰ ਉਹ ਤਾਂ ਵੇਖਦਾ ਹੀ ਹੈ ਨਾ, ਹਾਲੇ ਤਾਂ ਪੁੱਛਗਿੱਛ ਸ਼ੁਰੂ ਹੀ ਨਹੀਂ ਸੀ ਹੋਈ ਕਿ ਮੁੰਡੇ ਐਸਐਸਪੀ ਦਾ ਆਰਡਰ ਲੈ ਕੇ ਉੱਥੇ ਪਹੁੰਚ ਗਏ।
ਜਿਉਂਦੇ ਵਸਦੇ ਰਹੋ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਮੈਂ ਕਿਹਾ ਜੀ, ਹੁਣ ਕੌਣ ਕਹੂਗਾ ਕਿ ਰੱਬ ਨੇ ਸਾਨੂੰ ਔਲਾਦ ਨਹੀਂ ਬਖਸ਼ੀ। ਦੋ ਸ਼ੇਰਾਂ ਵਰਗੇ ਪੁੱਤਰ ਨੇ ਮੇਰੇ। ਹੁਣ ਤੁਸੀਂ ਇਉਂ ਕਰੋ, ਰੋਟੀ ਖਾ ਕੇ ਆਰਾਮ ਕਰ ਲਓ, ਸਵੇਰੇ ਕਾਲਜ ਵੀ ਜਾਣਾ ਹੋਣਾ ਹੈ। ਸ਼ੁਕਰ ਹੈ ਜੀ ਰੱਬ ਦਾ, ਸਭ ਕੁਝ ਠੀਕ ਠਾਕ ਹੋ ਗਿਆ।
ਇਹਨਾਂ ਨੂੰ ਰੋਟੀ ਰਾਟੀ ਚੰਗੀ ਤਰ੍ਹਾਂ ਖਵਾਤੀ?
ਹਾਂਜੀ, ਖਵਾਤੀ ਸੀ। ਹੈਂ, ਇਸ ਵੇਲੇ ਕੌਣ ਹੋ ਸਕਦਾ ਹੈ?
ਪਤਾ ਨਹੀਂ।
ਸਰ, ਮੈਂ ਦੇਖਦਾ ਕੌਣ ਆਇਆ।
ਉਹ ਬੈਠ ਜਾ, ਤੁਸੀਂ ਕਿਹੜਾ ਕਿਸੇ ਨੂੰ ਜਾਣਦੇ ਹੋ? ਮੈਂ ਪਤਾ ਲੈਣਾ। ਕੌਣ ਆ ਬਾਈ?
ਅਸੀਂ ਆ ਮਾਸਟਰ ਜੀ।
ਕੀ ਗੱਲ ਆ ਬਾਈ, ਗੱਲ ਕੀ ਹੈ?
ਗੱਲ ਵੀ ਦੱਸਦੇ ਆ ਮਾਸਟਰ ਜੀ, ਜਰਾ ਅੰਦਰ ਤਾਂ ਚੱਲੋ। ਆਹ ਦੇਖੋ ਲੰਬੜਦਾਰ ਸਾਹਿਬ, ਮੈਂ ਕਿਹਾ ਸੀ ਨਾ ਤੁਹਾਨੂੰ ਅੰਦਰ ਅੱਤਵਾਦੀ ਨੇ, ਆਹ ਖੜੇ ਨੇ ਤੁਹਾਡੇ ਸਾਹਮਣੇ। ਓਏ ਤਲਾਸ਼ੀ ਲਓ, ਚਲੋ ਚਲੋ ਚਲੋ।
ਓ ਜੀ, ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਇਹ ਤਾਂ ਮੇਰੇ ਵਿਦਿਆਰਥੀ ਨੇ।
ਵਿਦਿਆਰਥੀ ਇਸ ਟਾਈਮ ਤੇਰੇ ਘਰੇ ਕੀ ਕਰਦੇ ਨੇ?
ਤੁਸੀਂ ਕਿਉਂ ਸਾਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ ਹੋ? ਆਖਿਰ ਕੀ ਦੁਸ਼ਮਣੀ ਹੈ ਤੁਹਾਡੀ ਸਾਡੇ ਨਾਲ?
ਤੂੰ ਚੁੱਪ ਕਰ ਬੀਬੀ, ਲੱਗ ਜੂ ਹੁਣੇ ਪਤਾ।
ਆ ਵੇਖੋ ਜਨਾਬ, ਅੰਦਰੋਂ ਅਸਲਾ ਬਰਾਮਦ ਹੋਇਆ।
ਆਹ ਦੇਖੋ ਲੰਬੜਦਾਰ ਸਾਹਿਬ, ਹੁਣ ਤਾਂ ਤੁਸੀਂ ਸਾਰਿਆਂ ਨੇ ਅੱਖੀਂ ਦੇਖ ਲਿਆ ਨਾ।
ਹਾਏ ਓ ਮੇਰੇ ਰੱਬਾ, ਇਹ ਕੀ ਚਾਲਾਂ ਖੇਡੀ ਜਾਂਦੇ ਨੇ ਸਾਡੇ ਨਾਲ।
ਲੱਗ ਜੂ ਤੈਨੂੰ ਵੀ ਪਤਾ ਬੀਬੀ, ਜਦੋਂ 120 ਬੀਚ ਤੇਰਾ ਵੀ ਨਾਂ ਪਊ।
ਪਰ ਸਰ, ਇਹ ਹਥਿਆਰ ਤਾਂ ਸਾਨੂੰ
ਜੋ ਕਹਿਣਾ ਥਾਣੇ ਚੱਲ ਕੇ ਕਹੀਂ। ਚਲੋ ਮਾਸਟਰ ਜੀ, ਤੁਸੀਂ ਵੀ ਆ ਚੱਕੋ ਝੋਲਾ ਜਾ, ਚਲੋ ਚਲੋ।
ਚਲੋ ਚਲੋ।
ਗਰੇਵਾਲ, ਮਾਸਟਰ ਤੇ ਉਸ ਦੇ ਬਲੂੰਗੜਿਆਂ ਨੂੰ ਇਹੋ ਜਿਹੀ ਮਾਰ ਮਾਰੋ ਕਿ ਵੱਡੇ ਵੱਡੇ ਅਫਸਰ ਇਸ ਦੇ ਨਮੂਨੇ ਲੈ ਕੇ ਜਾਣ ਆਪਣੇ ਮੁਲਜ਼ਮਾਂ ਨੂੰ ਸਜ਼ਾ ਦੇਣ ਲਈ। ਚਿਹਰੇ ਦਾ ਰੰਗ ਬਦਰੰਗ ਕਰ ਦਿਓ, ਖੂਨ ਦੀ ਗਰਮੀ ਠੰਡੀ ਕਰ ਦਿਓ। ਜਾਓ।
ਸਰ।
ਬੋਲ, ਹਥਿਆਰ ਤੇਰੇ ਸੀ? ਕਾਲਜ ਚ ਮੰਤਰੀ ਦੀ ਕਾਰ ਤੇ ਜਿਹੜਾ ਬੰਬ ਚੱਲਿਆ, ਉਹਦੇ ਚ ਤੇਰਾ ਹੱਥ ਸੀ। ਅੱਜ ਤੈਨੂੰ ਇਹੋ ਜੀ ਤੌਣੀ ਚਾੜੂ ਪੁੱਤਰਾ, ਇਲਾਜ ਕਰਵਾਉਂਦੇ ਦਾ ਜੇ ਤੇਰਾ ਘਰ ਬਾਰ ਨਾ ਨਾ ਵਿਕਵਾਤਾ ਤਾਂ ਮੈਨੂੰ ਬਰਾੜ ਦਾ ਖੱਬਾ ਕੌਣ ਆਖੂ? ਕੋਟੋ
ਰੰਗ ਚੋ ਚੋ ਕੇ ਪੈਂਦਾ ਜਿਵੇਂ ਸੱਜਰਾ ਗੁਲਾਬ, ਹੋ ਤੇਰੇ ਨੈਣਾਂ ਵਿੱਚੋਂ ਬਿੱਲੋ ਅੱਜ ਡੁੱਲਦੀ ਸ਼ਰਾਬ। ਰੰਗ ਚੋ ਚੋ ਕੇ ਪੈਂਦਾ ਜਿਵੇਂ ਸੱਜਰਾ ਗੁਲਾਬ, ਤੇਰੇ ਨੈਣਾਂ ਵਿੱਚੋਂ ਬਿੱਲੋ ਅੱਜ ਡੁੱਲਦੀ ਸ਼ਰਾਬ। ਹੋ ਦੁਹਾਈਆਂ ਪੈ ਜਾਣੀਆਂ, ਹੋ ਗੱਲਾਂ, ਹੋ ਗੱਲਾਂ, ਹੋ ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ, ਉਹ ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ।
ਤਾਂ ਤੂੰ ਏ ਕਾਲਜ ਦਾ ਪ੍ਰਧਾਨ, ਅੱਜ ਕੱਢਦਾ ਮੈਂ ਤੇਰੀ ਪ੍ਰਧਾਨਗੀ।
ਅੱਜ ਖਿੜਿਆ ਸਿੰਦੂਰੀ ਜਿਹਾ ਮਹਿਫਲ ਦਾ ਰੰਗ, ਕੋਈ ਵੀ ਨਾ ਆਈ ਮਰ ਜੂ ਨਾ ਛਣਕਾਈ ਵੰਗ। ਅੱਜ ਖਿੜਿਆ ਸਿੰਦੂਰੀ ਜਿਹਾ ਮਹਿਫਲ ਦਾ ਰੰਗ, ਕੋਈ ਵੀ ਨਾ ਆਈ ਮਰ ਜੂ ਨਾ ਛਣਕਾਈ ਵੰਗ। ਹੋ ਦੁਹਾਈਆਂ ਪੈ ਜਾਣੀਆਂ, ਹੋ ਗੱਲਾਂ, ਹੋ ਗੱਲਾਂ, ਹੋ ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ ਨੀ, ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ।
ਬੋਲ, ਹਥਿਆਰ ਮਾਸਟਰ ਦੇ ਨੇ? ਬੋਲ, ਬੋਲ, ਓਏ ਬੋਲ ਪਾ!
ਬਿਨਾਂ ਜ਼ੁਰਮਾਂ ਤੋਂ ਹੋ ਜਾਣੀ ਲੱਗਦਾ ਏ ਕੈਦ, ਕੋਈ ਬਚਣੇ ਦੀ ਲੱਗਦੀ ਉਮੀਦ ਨਹੀਂ ਓ ਸ਼ਾਇਦ। ਬਿਨਾਂ ਜ਼ੁਰਮਾਂ ਤੋਂ ਹੋ ਜਾਣੀ ਲੱਗਦਾ ਏ ਕੈਦ, ਕੋਈ ਬਚਣੇ ਦੀ ਲੱਗਦੀ ਉਮੀਦ।
ਨਹੀਂ ਓ ਸ਼ਾਇਦ ਹੋ ਦੁਹਾਈਆਂ ਪੈ ਜਾਣੀਆਂ। ਹੋ ਗੱਲਾਂ, ਹੋ ਗੱਲਾਂ, ਹੋ ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ ਨੀ, ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ, ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ ਨੀ, ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਜਾਣੀਆਂ।
ਅੱਤਵਾਦੀ ਹੈਂ? ਬੋਲ, ਬਾਕੀ ਦੇ ਹਥਿਆਰ ਕਿੱਥੇ ਦੱਬੇ ਆ?
ਦੱਸ ਦੇ।
ਬੋਲ, ਨਹੀਂ ਤੇ ਇੰਨਾ ਮਾਰੂੰਗਾ, ਇੰਨਾ ਮਾਰੂੰਗਾ ਕਿ ਸਾਰੀ ਜ਼ਿੰਦਗੀ ਚੱਲਣ ਜੋਗਾ ਨਹੀਂ ਰਵੇਂਗਾ।
ਮੰਨ ਜਾ ਮਾਸਟਰਾ, ਮੰਨ ਜਾ। ਸਹੁੰ ਮੈਨੂੰ ਇਮਾਨਦਾਰੀ ਦੀ, ਕਿਉਂ ਮੇਰੀ ਰਾਤ ਖਰਾਬ ਕਰਨ ਲੱਗਿਆ?
ਗਰੇਵਾਲਾ, ਜਾਂ ਤਾਂ ਅੱਜ ਮੈਨੂੰ ਮਾਰ ਦੇਈਂ, ਨਹੀਂ ਤਾਂ ਮੈਂ ਤੁਹਾਨੂੰ ਇਹੋ ਜਿਹੀ ਥਾਂ ਤੇ ਲਿਜਾ ਕੇ ਮਾਰੂੰਗਾ ਜਿੱਥੇ ਤੁਹਾਨੂੰ ਪਾਣੀ ਵੀ ਨਸੀਬ ਨਹੀਂ ਹੋਣਾ।
ਸਹੁੰ ਮੈਨੂੰ ਇਮਾਨਦਾਰੀ ਦੀ, ਅਸੀਂ ਅੱਜ ਤੈਨੂੰ ਪਾਣੀ ਪਿਲਾ ਪਿਲਾ ਮਾਰਾਂਗੇ।
ਮੈਨੂੰ ਤੇ ਇਹਦੀ ਇਹ ਸਮਝ ਨਹੀਂ ਆਉਂਦੀ, ਵੇਚਣ ਵਾਲਾ ਕੋਈ ਤੇ ਖਰੀਦਣ ਵਾਲਾ ਕੋਈ। ਇਹ ਮਾਂ ਦਾ ਲੁੱਡਣਾ ਐਵੇਂ ਜਥੇਦਾਰ ਬਣਿਆ ਫਿਰਦਾ। ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ।
ਦੇਖੋ ਜੀ, ਕੈਦ ਹੋਵੇ ਜਾਂ ਫਾਂਸੀ, ਇਹ ਤਾਂ ਕਹਿ ਨਹੀਂ ਸਕਦੇ, ਪਰ ਇਹ ਦੱਸੋ ਬਈ ਮਾਸਟਰ ਦੀ ਅਸਲੀਅਤ ਆ ਗਈ ਨਾ ਸਾਹਮਣੇ, ਜਿਹਦੇ ਮਗਰ ਲੱਗੀ ਫਿਰਦੇ ਸੀ?
ਕੀ ਸੱਚ ਆ, ਕੀ ਝੂਠ ਆ, ਇਹ ਤਾਂ ਕਹਿ ਨਹੀਂ ਸਕਦੇ, ਪਰ ਹੋ ਤਾਂ ਹੱਦ ਹੀ ਗਈ।
ਹੱਦ ਤਾਂ ਤੁਹਾਡੇ ਵਾਲੀ ਵੀ ਹੋ ਗਈ ਹੈ, ਜਿਹੜੇ ਉਹਦੇ ਮਗਰ ਲੱਗ ਕੇ ਸੌਦੇ ਤੋਂ ਹੀ ਮੁੱਕਰ ਗਏ।
ਉਹ ਤਾਂ ਹੈ ਪਟਵਾਰੀ ਸਾਹਿਬ, ਬਈ ਹੁਣ ਸੋਚ ਲਿਆ, ਇਹ ਜ਼ਮੀਨ ਨਹੀਂ ਮੈਂ ਵੇਚਣੀ।
<laughs> ਆਖੇ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦੇ ਦਿੰਦਾ ਹੈ। ਸੈਕਸ਼ਨ 4 ਦੇ ਨੋਟਿਸ ਆ ਰਹੇ ਹੈ, ਗਵਰਨਮੈਂਟ ਕਰਨ ਲੱਗੀ ਹੈ ਐਕਵਾਇਰ ਤੁਹਾਡੇ ਇਲਾਕੇ ਦੀ ਜ਼ਮੀਨ ਨੂੰ। ਜੇ ਫਿਰ 2 ਲੱਖ ਦਾ ਰੇਟ ਵੀ ਲੱਗ ਗਿਆ ਨਾ, ਤਾਂ ਮੇਰੇ ਮੂੰਹ ਤੇ ਥੁੱਕ ਦੀਂ ਤੂੰ।
ਹੈਂ, ਗੌਰਮੈਂਟ ਬਣਾਉਣ ਕੀ ਲੱਗੀ ਇੱਥੇ?
ਮੈਨੂੰ ਕੀ ਪਤਾ, ਗਵਰਨਮੈਂਟ ਮੇਰੀ ਸਾਲੀ ਲੱਗਦੀ ਹੈ ਵੀ ਸਾਰੇ ਕੰਮ ਮੇਰੇ ਤੋਂ ਪੁੱਛ ਕੇ ਹੀ ਕਰੂਗੀ?
ਨਾ ਲੁੱਟ ਪਈ ਐ, ਕੋਈ ਹੱਥ ਤਾਂ ਲਾ ਕੇ ਦਿਖਾਵੇ ਮੇਰੀ ਜ਼ਮੀਨ ਨੂੰ, ਮੈਂ ਤਾਂ ਨਹੀਂ ਵੇਚਦਾ।
ਨਾ ਵੇਚ, ਤੇਥੋਂ ਖਰੀਦਦਾ ਕੌਣ ਹੈ? ਡੱਬੀ 'ਚ ਪਾ ਕੇ ਰੱਖ ਆਪਣੀ ਜ਼ਮੀਨ ਨੂੰ। ਇੱਕ ਵਾਰੀ ਨੋਟਿਸ ਆ ਗਿਆ ਨਾ, ਫੇਰ ਨਹੀਂ ਖਰੀਦਣੀ ਕਿਸੇ ਨੇ, ਫੇਰ ਹੱਥ ਲਾ ਲਾ ਕੇ ਦੇਖੀਂ।
ਨਾ ਤੂੰ ਕੀ ਸਮਝਦਾ ਹੈ, ਮਾਸਟਰ ਹੋਰੀਂ ਸਾਰੀ ਉਮਰ ਅੰਦਰ ਹੀ ਬੈਠੇ ਰਹਿਣਗੇ? ਮੈਂ ਤਾਂ ਲੈ ਜਾਊਂ ਇਲਾਕੇ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ, ਅਸੀਂ ਪਾ ਦਾਂਗੇ ਤਰਥੱਲੀ। ਤੂੰ ਕੀ ਸਮਝਦਾ ਹੈ? ਰੱਬ ਦੇ ਘਰ ਦੇਰ ਜ਼ਰੂਰ ਹੈ, ਹਨੇਰ ਹੈ ਨਹੀਂ।
ਚੰਗਾ ਫੇਰ, ਦੇਖ ਲਾਂਗੇ ਤੈਨੂੰ ਵੀ।
ਲਿਲੀ ਜੀ, ਤੁਸੀਂ ਹੱਸਦੇ ਹੋਏ ਬੜੇ ਖੂਬਸੂਰਤ ਲੱਗਦੇ ਹੋ, ਪਰ ਦੇਖ ਲਓ, ਤੁਸੀਂ ਸਾਡਾ ਕੰਮ ਨਹੀਂ ਕੀਤਾ ਅਜੇ।
I am trying my level best. ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ।
ਉਹ ਛੱਡੋ ਜੀ ਉਸ ਨੂੰ, ਤੁਸੀਂ ਆਪ ਹੀ ਡਿਕਟੇਸ਼ਨ ਲੈਣ ਆ ਜਾਇਆ ਕਰੋ ਨਾ ਕਦੇ ਕਦੇ। ਲਿਲੀ ਜੀ, ਮੈਂ ਇੱਕ ਗੱਲ ਸੋਚ ਰਿਹਾ, ਸੀਐਮ ਕੋਟੇ ਚੋਂ ਤੁਹਾਨੂੰ ਇੱਕ ਪਲਾਟ ਅਲਾਟ ਕਰਾ ਕੇ ਦਿੱਤਾ ਜਾਏ।
Thank you so much. ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗੀ।
ਸਰ ਜੀ, ਸਰ ਜੀ।
ਹਾਂ, ਕੀ ਗੱਲ ਹੈ?
ਪਟਵਾਰੀ ਜੀ ਆਏ ਨੇ।
ਹਾਂ ਹਾਂ, ਬੁਲਾਓ।
ਵਿਰਕ ਸਾਹਿਬ, ਇਹ ਤੁਸੀਂ ਕੀ ਕਰ ਰਹੇ ਹੋ? ਇੱਕ ਮਾਮੂਲੀ ਜਿਹੇ ਪਟਵਾਰੀ ਨੂੰ ਆਪਣੇ ਨਾਲ ਚਿਪਕਾਈ ਫਿਰ ਰਹੇ ਹੋ। ਸਾਡੇ ਤੇ ਉਸਦੇ ਸਟੇਟਸ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
<laughs> ਇਹਦੇ 'ਚ ਵੀ ਸਿਆਸਤ ਹੈ ਬਰਾੜ ਸਾਹਿਬ। ਰਜਿਸਟਰੀਆਂ ਤੱਕ ਜ਼ਰੂਰਤ ਹੈ ਸਾਨੂੰ ਇਸ ਪਟਵਾਰੀ ਦੀ। ਜਿਸ ਦਿਨ ਕੰਮ ਹੋ ਗਿਆ, ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਦਿਆਂਗੇ।
<laughs> ਵਿਰਕ ਸਾਹਿਬ, ਹੁਣ ਤੁਸੀਂ ਵੀ ਸਿਆਸਤ ਸਿੱਖ ਗਏ ਹੋ।
ਥੋੜੀ ਥੋੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਬਈ ਪਿਆਰਾ ਸਿਆਂ, ਤੂੰ ਕਿਵੇਂ ਆਇਆ?
ਮੈਂ ਤਾਂ ਜਨਾਬ ਬਸ ਇਹੀ ਕਹਿਣ ਆਇਆ ਸੀਗਾ ਕਿ ਉਹ ਸਰਪੰਚ ਕਰਨੈਲ ਸਿੰਘ ਅੱਜ ਕੱਲ ਕੁਝ ਜ਼ਿਆਦਾ ਹੀ ਭੁੜਕਣ ਲੱਗ ਪਿਆ ਹੈ। ਮਾਸਟਰ ਹੋਰਾਂ ਦੇ ਪੱਖ ਵਿੱਚ ਪੰਚਾਇਤਾਂ ਇਕੱਠੀਆਂ ਕਰਕੇ ਮੋਰਚਾ ਲਾਉਣ ਦੀ ਧਮਕੀ ਦੇ ਰਿਹਾ ਹੈ। ਸਾਨੂੰ ਧਮਕੀ ਦੇ ਰਿਹਾ ਹੈ। ਬਰਾੜ ਸਾਹਿਬ, ਉਹਦਾ ਛੇਤੀ ਇਲਾਜ ਕਰੋ। ਜੇ ਉਹਨੇ ਪੰਚਾਇਤਾਂ ਇਕੱਠੀਆਂ ਕਰ ਲਈਆਂ ਤਾਂ ਵਾਧਾ ਹੋਰ ਵਾਜੂ। ਹਾਂ।
ਪੰਚਾਇਤਾਂ ਤਾਂ ਤਾਂ ਹੀ ਇਕੱਠੀਆਂ ਹੋ ਸਕਣਗੀਆਂ ਜੇਕਰ ਸਰਪੰਚ ਕਰਨੈਲ ਸਿੰਘ ਪੰਚਾਇਤਾਂ ਤੱਕ ਪਹੁੰਚ ਸਕੇਗਾ।
ਮਾਰੂ ਠੁੱਡਾ ਮੈਂ, ਸਿੱਧਾ ਹੋ ਕੇ ਚੱਲ, ਸਿੱਧਾ ਹੋ ਕੇ ਖੜਾ ਹੋ ਜਾ। ਜਨਾਬ।
ਹੂੰ, ਕੌਣ ਹੈ ਇਹ?
ਇਹ ਉਹੀ ਜਨਾਬ, ਮਾਸਟਰ ਦੇ ਪਿੰਡ ਦਾ ਸਰਪੰਚ। ਸਹੁੰ ਮੈਨੂੰ ਇਮਾਨਦਾਰੀ ਦੀ ਜੀ, ਸਕੂਟਰ ਪਿੱਛੇ ਭੁੱਕੀ ਦੀ ਬੋਰੀ ਰੱਖੀ ਜਾ ਰਿਹਾ ਸੀ।
ਅੱਛਾ, ਤਾਂ ਇਹ ਕੰਮ ਹੀ ਕਰਦਾ ਤੂੰ?
ਇਹ ਤਾਂ ਸਰਾਸਰ ਝੂਠ ਹੈ ਜਨਾਬ ਜੀ। ਮੈਂ ਤਾਂ ਚੋਕਰ ਦੀ ਬੋਰੀ ਲੈ ਕੇ ਜਾ ਰਿਹਾ ਸੀ, ਇਹਨਾਂ ਨੇ ਭੁੱਕੀ ਪਤਾ ਨਹੀਂ ਕਿਵੇਂ ਬਣਾ ਦਿੱਤੀ। ਸਾਹਿਬ ਜੀ, ਮੈਨੂੰ ਛੁਡਾ ਦਿਓ, ਮੈਂ ਬੇਕਸੂਰ ਹਾਂ ਸਾਹਿਬ ਜੀ। ਇਹਨਾਂ ਨੇ ਤਾਂ ਮੈਨੂੰ ਇੰਨਾ ਮਾਰਿਆ ਕਿ ਮੇਰੇ ਤੋਂ ਤਾਂ ਖੜਿਆ ਵੀ ਨਹੀਂ ਜਾ ਰਿਹਾ ਸਾਹਿਬ ਜੀ।
ਆ ਤੁਹਾਡਾ ਜਰਨੈਲ ਸਿੰਘ ਉਦੋਂ ਬੜਾ ਕਹਿ ਰਿਹਾ ਸੀ, ਮੈਂ ਨਹੀਂ ਵੇਚਣੀ ਜ਼ਮੀਨ, ਮੈਂ ਨਹੀਂ ਵੇਚਣੀ ਜ਼ਮੀਨ। ਸਭ ਤੋਂ ਪਹਿਲਾਂ ਬਿਆਨਾ ਫੜਿਆ ਉਹਨੇ। ਆ ਦੇਖੋ, ਆ ਦੇਖੋ ਉਹਦੇ ਕਾਗਜ਼, ਆ ਦੇਖੋ।
ਆ ਦੇਖੋ ਭਰਾ ਜੀ।
ਭਲਾ ਹੈ ਕਿਸੇ ਦਾ ਇਤਬਾਰ? ਸਾਨੂੰ ਕਹਿੰਦਾ ਵੇਚਿਓ ਨਾ, ਆਪ ਬਿਆਨਾ ਫੜ ਕੇ ਬਹਿ ਗਿਆ।
ਕੁਛ ਨਹੀਂ ਭੇਤ ਆਉਂਦਾ ਕਿਸੇ ਦਾ। ਚਲੋ ਛੱਡੋ ਚਾਚਾ, ਆਪਾਂ ਜਿਹੜਾ ਕੰਮ ਕਰਨਾ ਆ ਉਹ ਕਰ ਲਈਏ। ਲਿਆਓ ਪਟਵਾਰੀ ਜੀ, ਕਿੱਥੇ ਕਰਨੇ ਨੇ ਸਾਈਨ?
ਪਟਵਾਰੀ ਸਾਹਿਬ, ਇੱਕ ਲਾਈਨ ਜ਼ਰੂਰ ਲਿਖਵਾ ਲਿਓ ਕਿ ਕਬਜ਼ਾ ਬਿਆਨੇ ਤੇ ਹੀ ਹੋਣਾ ਹੈ।
ਉਹ ਤਾਂ ਹੁੰਦਾ ਹੀ ਹੈ ਜੀ, ਉਹ ਤਾਂ ਹੁੰਦਾ ਹੀ ਹੈ। ਇਹ ਆ ਲੈ, ਇੱਥੇ ਕਰ ਸਾਈਨ।
ਆ ਲਓ ਜੀ।
ਲੈ ਵੀਰੇ, ਤੂੰ ਵੀ ਮਾਰ ਇੱਥੇ ਘੁੱਗੀ। ਮੁਬਾਰਕਾਂ ਗੋਰੇ ਬਾਬੂ ਜੀ, ਅੱਧਾ ਕੰਮ ਤਾਂ ਮੈਂ ਤੁਹਾਡਾ ਕਰਾਤਾ।
ਕਰਨ ਕਰਾਉਣ ਵਾਲਾ ਤਾਂ ਅਕਾਲ ਪੁਰਖ ਹੈ ਭਚੰਗਿਓ, ਆਪਾਂ ਤਾਂ ਉਹਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ। ਹਾਂ, ਜੇਕਰ ਉਹ ਪ੍ਰੋਫੈਸਰ ਤੇ ਮੁੰਡੇ ਬੇਕਸੂਰ ਨੇ ਤਾਂ ਉਹਨਾਂ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ।
ਪੂਰਾ ਇਲਾਕਾ ਜਾਣਦਾ ਜੀ ਉਹ ਬੇਕਸੂਰ ਨੇ, ਪਰ ਪੁਲਿਸ ਨੇ ਉਹਨਾਂ ਨੂੰ ਖਾੜਕੂ ਡਿਕਲੇਅਰ ਕਰਕੇ ਮਾਰ ਦੇਣਾ।
ਭਾਈ ਗੁਲਜ਼ਾਰ ਸਿੰਘ ਜੀ, ਉਹਨਾਂ ਦੀ ਕੋਰਟ 'ਚ ਪੇਸ਼ੀ ਕਦੋਂ ਹੈ?
ਪੇਸ਼ੀ ਤਾਂ ਬਾਬਾ ਜੀ ਕੱਲ੍ਹ ਹੀ ਉਹਨਾਂ ਦੀ।
ਆ ਲਾ ਲਾ ਆ ਲਾ ਇਹਨਾਂ ਨੂੰ। ਹਰੀ ਸਿਆ, ਤੂੰ ਇੱਥੇ ਰੁਕ, ਮੈਂ ਜੱਜ ਸਾਹਿਬ ਨਾਲ ਗੱਲ ਕਰਕੇ ਆਉਣਾ।
ਠੀਕ ਹੈ ਸਰ।
ਸਹੁੰ ਮੈਨੂੰ ਇਮਾਨਦਾਰੀ ਦੀ, ਖਿਆਲ ਰੱਖਿਓ ਓਏ।
ਇੰਸਪੈਕਟਰ ਸਾਹਿਬ, ਮੈਂ ਬਾਥਰੂਮ ਜਾਇਆ ਵਾਂ।
ਸੁਖਿਆ, ਜਾ ਇਹਨੂੰ ਬਾਥਰੂਮ ਕਰਾ ਲਿਆ। ਤੁਸੀਂ ਵੀ ਜਾਓ ਬਈ, ਨਹੀਂ ਤਾਂ ਬਾਅਦ ਚ ਕੋਰਟ 'ਚ ਤੰਗ ਕਰੋਗੇ। ਜਾਓ ਇਹਨਾਂ ਨਾਲ ਓਏ।
ਚੱਲ ਬਈ।
ਓਏ, ਇਹ ਕਿੱਥੋਂ ਆ ਗਏ?
ਚਲੋ ਚਲੋ, ਛੇਤੀ ਕਰ। ਚਲੋ ਮਾਸਟਰ ਜੀ, ਆ ਚੱਲ ਛੇਤੀ ਬੈਠ ਓਏ। ਚੱਲ ਚੱਲ ਛੇਤੀ। ਚਲੋ ਖਾਲਸਾ ਜੀ, ਚਲੋ।
ਥਾਣੇਦਾਰ ਸਾਹਿਬ, ਖਾੜਕੂ ਸ਼ਰੇਆਮ ਤੁਹਾਡੇ ਕੋਲੋਂ ਬੰਦੇ ਛੁਡਾ ਕੇ ਲੈ ਗਏ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਉਹ ਜੀ ਕਾਰਵਾਈ ਕਿਵੇਂ ਕਰਦੇ? ਉਹਨਾਂ ਦੇ ਕੋਲ SLR ਤੇ AK-47 ਸੀ ਤੇ ਸਾਡੇ ਕੋਲ ਆ 32 ਬੋਰ ਤੇ ਡੰਡਿਆਂ ਨਾਲ ਉਹਨਾਂ ਦਾ ਮੁਕਾਬਲਾ ਅਸੀਂ ਕਿਵੇਂ ਕਰ ਸਕਦੇ ਸਾਂ? ਤੇ ਨਾਲੇ ਹਾਲਾਤ ਵੀ ਵੇਖਣੇ ਪੈਂਦੇ ਆ, ਅਸੀਂ ਵੀ ਆਖਰ ਟੱਬਰ ਢੋਰ ਵਾਲੇ ਆ, ਬੱਚੇ ਪਾਲਣੇ ਅਸੀਂ ਵੀ।
ਦੇਸ਼ ਕੌਮ ਲਈ ਮਰਨਾ ਜਾਣਦੇ ਨੇ, ਹੋ ਬੰਦੇ ਦਿਲਾਂ ਦੇ ਜੋ ਦਲੇਰ ਹੁੰਦੇ, ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ? ਹੋ ਬਿਨਾ ਪਿੰਜਰੇ ਕੈਦ ਨਹੀਂ ਸ਼ੇਰ ਹੁੰਦੇ।
ਇਹ ਸਾਨੂੰ ਕਿੱਥੇ ਲੈ ਆਏ ਹੋ? ਕੌਣ ਹੋ ਤੁਸੀਂ?
ਦੋਸਤ ਹੀ ਹਾਂ। ਦੁਸ਼ਮਣ ਹੁੰਦੇ ਤਾਂ ਪੁਲਿਸ ਦੇ ਸ਼ਿਕੰਜੇ ਚੋਂ ਕਿਉਂ ਕੱਢ ਕੇ ਲਿਆਉਂਦੇ?
ਜਵਾਲਾ ਸਿੰਘ ਜੀ, ਤੁਸੀਂ?
ਹਾਂ, ਮੈਂ।
ਪਰ ਤੁਸੀਂ ਤਾਂ
ਮਰ ਚੁੱਕਿਆ ਸੀ। ਇਹੀ ਨਾ, ਉਹ ਪੁਲਿਸ ਦਾ ਬਿਆਨ ਸੀ।
ਪਰ ਉਹ ਸਭ, ਉਹ ਕਹਾਣੀ?
ਮੇਰੀ ਥਾਂ ਤੇ ਕਿਸੇ ਬੇਕਸੂਰ ਨੂੰ ਮਾਰ ਕੇ ਸਾੜਤਾ ਤੇ ਮੇਰੇ ਸਿਰ ਤੇ ਰੱਖਿਆ ਹੋਇਆ ਇਨਾਮ ਖਾ ਪੀ ਗਏ, ਤਰੱਕੀਆਂ ਵੀ ਲੈ ਲਈਆਂ। ਇਹੀ ਤਾਂ ਪੁਲਿਸ ਮਹਿਕਮੇ ਦੀ ਰੀਤ ਹੈ।
ਪਰ ਬਾਬਾ ਜੀ, ਤੁਸੀਂ ਸਾਨੂੰ ਇੱਥੇ ਲੈ ਆਏ। ਅੱਜ ਤਾਂ ਕਚਹਿਰੀ ਸਾਡੀ ਸੁਣਵਾਈ ਹੋਣੀ ਸੀ।
ਹਾਂ, ਸੁਣਵਾਈ ਹੋਣੀ ਸੀ, ਪਰ ਇਨਸਾਫ ਨਹੀਂ ਸੀ ਹੋਣਾ। ਜਿੱਥੇ ਨਾ ਕੋਈ ਦਲੀਲ, ਨਾ ਅਪੀਲ, ਨਾ ਵਕੀਲ, ਉੱਥੇ ਇਨਸਾਫ ਕੀ ਹੋਣਾ ਸੀ? ਤੁਸੀਂ ਤਾਂ ਬਸ ਗੁਰੂ ਦਾ ਆਸਰਾ ਲੈ ਕੇ ਆਪਣਾ ਕੰਮ ਕਰਦੇ ਹੋ। ਵਕੀਲ ਤਾਂ ਉਹ ਲੱਭਦੇ ਫਿਰਨਗੇ, ਤੁਹਾਨੂੰ ਕੀ ਲੋੜ ਹੈ?
ਮੈਨੂੰ ਆਪਣੀ ਜਨਤਾ ਨਹੀਂ, ਇਹਨਾਂ ਮਾਸੂਮ ਨੌਜਵਾਨਾਂ ਤੇ ਤਰਸ ਆਉਂਦਾ, ਜਿਨ੍ਹਾਂ ਨੂੰ ਸਿਆਸਤ ਦੀ ਗੰਦੀ ਸ਼ਤਰੰਜ ਤੇ ਮੋਹਰੇ ਬਣਾ ਕੇ ਖੇਡਿਆ ਜਾ ਰਿਹਾ।
ਇਹ ਸਿਆਸਤਦਾਨ ਤਾਂ ਆਪਣੀ ਕੁਰਸੀ ਨੂੰ ਸਲਾਮਤ ਰੱਖਣ ਲਈ ਆਪਣੇ ਸਕਿਆਂ ਤੱਕ ਨੂੰ ਮਾਫ ਨਹੀਂ ਕਰਦੇ। ਇਹ ਮੁੰਡੇ ਤਾਂ ਉਹਨਾਂ ਦੇ ਲੱਗਦੇ ਹੀ ਕੀ ਨੇ? ਕੀ ਤੁਸੀਂ ਸੋਚ ਸਕਦੇ ਹੋ ਕਿ ਮੰਤਰੀ ਮੁਕੇਸ਼ ਝਾਂਜੀ, ਜਿਹਦੇ ਕਤਲ ਦਾ ਕੇਸ ਤੁਹਾਡੇ ਤੇ ਪਾਇਆ ਜਾ ਰਿਹਾ ਹੈ, ਉਸ ਨੂੰ ਮਰਵਾਉਣ ਵਾਲਾ ਕੌਣ ਸੀ?
ਸੁਣਿਆ ਅੱਤਵਾਦੀਆਂ ਦਾ ਕੰਮ ਸੀ।
ਇਹੀ ਤਾਂ ਸਿਆਸਤ ਹੈ। ਉਹਨੂੰ ਬੰਬ ਧਮਾਕੇ 'ਚ ਮਰਵਾਉਣ ਵਾਲਾ ਹੈ ਉਹਦਾ ਆਪਣਾ ਸ਼ਾਗਿਰਦ ਐਮਐਲਏ ਪ੍ਰੇਮ ਕਪੂਰ, ਜਿਹੜਾ ਹੁਣ ਉਹਦੀ ਮੰਤਰੀ ਦੀ ਕੁਰਸੀ ਤੇ ਬਿਰਾਜਮਾਨ ਹੈ।
ਹੈਂ? ਇਹ ਤੁਸੀਂ ਕੀ ਕਹਿ ਰਹੇ ਹੋ?
ਹਾਂ।